ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਠੀਕ ਹੈ ਜੀ। ਜ਼ਿਮੀਂਦਾਰ ਭਰਾ ਆਪਣਾ, ਇਹਦੇ ਕੋਲ ਗਾਵਾਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਕੇਵਲ ਸਿੰਘ ਜੀ ਬਾਈ।
ਪਿੰਡ?
ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਵਹਿੜਾਂ ਦੀ ਜਾਣਕਾਰੀ ਦਿਓ, ਪਹਿਲੀ ਵਹਿੜ ਦੀ ਦੱਸੋ ਜੀ।
ਆ ਪਹਿਲੀ ਵਹਿੜ ਬਾਈ ਤੀਜੇ ਸੂਏ ਸੂੰਦੀ ਹੈ।
ਹਾਂਜੀ।
ਇਹਦਾ ਪੈਂਤੀ ਤੋਂ ਛੱਤੀ ਲੀਟਰ ਦੁੱਧ ਹੈ।
ਠੀਕ ਹੈ ਜੀ।
ਤੇ ਆਹ ਵਹਿੜ ਹੈ ਜਿਹੜੀ,
ਨਹੀਂ, ਇਹਦੀ ਦੱਸੋ ਜੀ ਪਹਿਲਾਂ ਇਹਦੀ ਸਾਰੀ ਡਿਟੇਲ। ਕਿ ਹਾਂ, ਕਿੰਨੇ ਦਿਨ ਰਹਿੰਦੇ ਜੀ ਹੁਣ ਇਹਦੇ?
ਤੀਜੇ ਸੂਏ ਸੂੰਦੀ ਹੈ ਬਾਈ। ਇਹਦੇ ਵਿੱਚ ਇੱਕ ਜਨ ਮਾਰਚ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ, ਇੱਕ ਮਾਰਚ ਨੂੰ ਮੰਨ ਕੇ ਕਿੰਨੇ ਕੁ ਦਿਨ ਰਹਿ ਗਏ ਜੀ ਅੱਜ?
ਹਾਂ, ਇੱਕ ਮਾਰਚ ਨੂੰ ਦਿਨ ਪੂਰੇ ਹੁੰਦੇ ਆ। ਅੱਜ ਦੇਖੋ ਜੀ ਤੇਰਾਂ ਬਾਰਾਂ ਤੇਰਾਂ ਤਰੀਕ ਹੋ ਗਈ ਮੇਰੇ ਹਿਸਾਬ ਨਾਲ।
ਠੀਕ ਹੈ ਜੀ।
ਬਾਬਾ ਕੀ ਲਾ ਲੁੱਟੇ ਵਾ ਵੀ ਇੰਨੇ ਕੁ ਦਿਨ, ਵੀਹ ਕੁ ਦਿਨ ਰਹਿੰਦੇ ਆ, ਵੀਹ ਕੁ ਦਿਨ ਰਹਿੰਦੇ ਆ।
ਬਾਕੀ ਪੰਦਰਾਂ ਕੁ ਦਿਨ ਪਏ ਆ, ਹੈਂ, ਪੰਦਰਾਂ ਵੀਹ ਦਿਨ ਮੰਨ ਕੇ ਚੱਲੋ।
ਹਾਂ, ਮੰਨ ਕੇ ਚੱਲੋ ਵੀ ਇੰਨੇ ਦਿਨ ਰਹਿੰਦੇ।
ਰੇਟ ਭਰਾ ਦਾ ਜਾਇਜ਼ ਆ,
ਜੇ ਇਹਦਾ ਰੇਟ ਵੀਰੇ ਫੋਨ ਤੇ ਹੀ ਕਰਾਂਗੇ, ਇਹ ਥੋੜੀ ਜਿਹੀ ਕੱਚੀ ਹੈ।
ਕੱਚੀ ਆ। ਤੋਰ ਦੋ ਭਰਾ ਨੂੰ ਪਹਿਲਾਂ ਮਾੜਾ ਜਿਹਾ, ਇਹਨੂੰ ਦਿਖਾ ਦਿਓ ਪਹਿਲਾਂ, ਆਪਾਂ ਦੂਜੀ ਦੀ ਜਾਣਕਾਰੀ ਬਾਅਦ ਚ ਲਵਾਂਗੇ, ਕਿਉਂਕਿ ਥਾਣ ਥੂਣ ਬਾਈ ਓਕੇ ਆ ਜਮਾ।
ਤੋੜ ਦੇ। ਠੀਕ ਆ ਬਾਈ, ਜਮਾ ਓਕੇ ਆ ਬਾਈ, ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਬਸ ਫਿਰ ਇਹੀ ਚਾਹੀਦਾ ਨਾ, ਕਿਉਂਕਿ ਮੈਨੂੰ ਅਗਲਾ ਦੂਰੋਂ ਚੱਲ ਕੇ ਆਉਂਦਾ ਜੀ, ਫਿਰ ਮੁੜ ਕੇ ਔਖਾ ਹੋ ਜਾਂਦਾ।
ਨਹੀਂ ਨਹੀਂ ਬਾਈ, ਥਣਾਂ ਦੀ ਫੁੱਲ ਗਾਰੰਟੀ ਦੇਵਾਂ।
ਉਹ ਦੱਸਣਾ ਜਾਂ ਪੁੱਛਣਾ ਅਗਲੇ ਦਾ ਫਰਜ਼ ਬਣਦਾ। ਲੋ ਭਰਾ ਦੇਖ ਸਕਦੇ ਹੋ, ਲੇਵਾ ਤੁਸੀਂ ਦੇਖ ਸਕਦੇ ਹੋ ਭਰਾ, ਕੱਚੀ ਹਾਲੇ ਪੰਦਰਾਂ ਤੋਂ ਵੀਹ ਦਿਨ ਬਾਈ ਕਹਿੰਦਾ ਕੱਚੀ ਆ, ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਜ਼ਿਮੀਂਦਾਰ ਭਰਾ।
ਨਹੀਂ ਨਹੀਂ, ਠੀਕ ਠੀਕ ਆ ਬਾਈ, ਠੀਕ ਆ।
ਠੀਕ ਹੈ ਜੀ। ਵਪਾਰ ਦਾ ਕੰਮ ਤਾਂ ਨਹੀਂ ਕਰਦੇ ਆਪਾਂ?
ਨਾ ਨਾ ਬਾਈ, ਬਾਈ ਘਰ ਦੀਆਂ ਬਹਿਣਾ।
ਘਰ ਦੀਆਂ ਬੇੜਾ ਭਰਾ।
ਇਹਦਾ ਵਿਆਹ ਮੁੰਡੇ ਦਾ, ਤਾਂ ਕਰਕੇ ਥਾਂ ਵਿਹਲਾ ਕਰਨਾ ਬਾਈ।
ਠੀਕ ਹੈ ਜੀ, ਠੀਕ ਠੀਕ।
ਹਾਂ, ਵੇਚ ਦੇ।
ਲੋ ਭਰਾ ਚੈੱਕ ਕਰ ਸਕਦੇ ਹੋ, ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਹੋ, ਠੀਕ ਹੈ ਨਾ। ਦੁੱਧ ਬਾਰੇ ਤੁਹਾਨੂੰ ਦੱਸ ਦਿੱਤਾ, ਲੇਵਾ ਵੀ ਦੱਸ ਹੀ ਰਿਹਾ, ਢਿੱਲਾ ਢੁੱਲਾ ਕਰਮ ਵਾਲੀ ਤੇ ਬਹੁਤ ਪਈਆਂ, ਜਦੋਂ ਬਣੂਗੀ ਤਾਂ ਤੁਹਾਨੂੰ ਪਤਾ ਹੀ ਹੈ ਜੀ ਕਿਆ ਬਾਤ ਆ, ਬਣ ਜਾਣਾ ਵਹਿੜ ਨੇ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹ ਬਾਈ ਇਹ ਵੀ ਤੀਜੇ ਸੂਏ ਸੂੰਦੀ ਹੈ ਤੇ ਇਹਦਾ ਪੱਚੀ ਤੋਂ ਛੱਬੀ ਲੀਟਰ ਦੁੱਧ ਚੋਇਆ ਵਾ।
ਹਾਂਜੀ। ਠੀਕ ਹੈ ਜੀ।
ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ। ਤੇ ਰੇਟ ਭਰਾ ਦਾ
ਤੇ ਬਾਕੀ ਇਹਦਾ ਰੇਟ ਵੀ ਬਾਈ ਫੋਨ ਤੇ ਕਰਾਂਗੇ, ਹਜੇ ਕੱਚੀ ਹੈ।
ਜਾਇਜ਼ ਹੀ ਹੋਊਗਾ ਜੀ।
ਹਾਂ, ਜਾਇਜ਼ ਹੀ ਰੇਟ ਹੋਊਗਾ।
ਇਹ ਇਹਦੇ ਵੀਹ ਦਿਨ ਪਏ ਆ,
ਨਹੀਂ, ਇਹਦੇ ਬਾਈ ਦਿਨ ਜ਼ਿਆਦੇ ਰਹਿੰਦੇ ਆ।
ਕਿੰਨੇ ਕੁ ਦਿਨ ਰਹਿੰਦੇ ਜੀ?
ਇਹਦੇ ਤਾਂ ਮੇਰੇ ਹਿਸਾਬ ਨਾਲ ਮਹੀਨੇ ਵਾਂਗੂ ਹੀ ਪਿਆ।
ਮਹੀਨੇ ਵਾਂਗੂ ਪਿਆ।
ਹਾਂ, ਮਹੀਨੇ ਹੀ ਵਿਆਹ ਦਾ ਕਰਕੇ ਵੇਚਦੇ ਆ ਬਾਈ।
ਠੀਕ ਹੈ ਜੀ। ਵਿਆਹ ਦਾ ਕਰਕੇ ਵੇਚ ਰਹੇ ਹੋ? ਤੋਰੋ ਜੀ ਤੋਰੋ। ਲੋ ਭਰਾ, ਬਾਈ ਕਹਿੰਦਾ ਵੀ ਵਿਆਹ ਬਾਈ ਜਾਂਦੇ ਘਰੇ ਤੇ ਉਹਦਾ ਕਰਕੇ ਪਸ਼ੂ ਸਾਂਭੇ ਨਹੀਂ ਜਾਂਦੇ, ਇਸ ਕਰਕੇ ਬਾਈ ਕਹਿੰਦਾ ਵੇਚਣੀ ਆ। ਤੇ ਚੈੱਕ ਕਰ ਸਕਦੇ ਹੋ, ਪਿੰਡ ਦੀਪਗੜ੍ਹ, ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਵਹਿੜਾਂ ਦੋਨੀ ਸੁੱਖ ਨਾਲ ਕਰਮ ਵਾਲੀਆਂ, ਸੋਹਣੀਆਂ ਫਾਰਮ ਵਾਲੀਆਂ ਵਹਿੜਾਂ, ਠੀਕ ਹੈ ਜੀ। ਤੇ ਚੌਵੀ ਪੱਚੀ ਛੱਬੀ ਪੱਚੀ ਛੱਬੀ ਲੀਟਰ ਬਾਈ ਦਸ ਦੁੱਧ ਦੱਸ ਰਿਹਾ, ਹਲੇ ਕੱਚੀ ਆ ਭਰਾ ਮਹੀਨੇ ਦੀ, ਤੇ ਚੰਗੀ ਪਲੀ ਪਲੋਸੀ ਆ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਪਿੰਡ ਦੀਪਗੜ੍ਹ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਜੇ ਬਾਈ ਦੋਨੇ ਇਕੱਠੀਆਂ ਕਿਸੇ ਨੇ ਲੈ ਕੇ ਨਹੀਂ ਫਾਰਮ ਵੀਰ ਵਾਲੇ ਨੇ, ਤੇ ਉਹਦੇ ਚੋਂ ਗੁੰਜਾਇਸ਼ ਕਰ ਦੋਗੇ ਫਿਰ ਦੂਰੋਂ ਆਏ ਬੰਦੇ ਦਾ?
ਹਾਂ ਬਾਈ, ਕਰ ਦਿਆਂਗੇ, ਕਰ ਦਿਆਂਗੇ। ਹਾਂ, ਦੂਰੋਂ ਆਏ ਬੰਦੇ ਜਮਾ ਕਰਾਂਗੇ।
ਠੀਕ ਹੈ ਜੀ।
ਹਾਂ।
ਲੋ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.